ਅੰਮ੍ਰਿਤਸਰ ਦੇ ਕਸਬਾ ਮਹਿਤਾ ਚੌਂਕ ਤੋਂ ਫਿਰੋਕੀਆਂ ਮੰਗਣ ਦੇ ਦੋਸ਼ਾਂ ਅਧੀਨ ਗ੍ਰਿਫਤਾਰ ਦੋਸ਼ੀਆਂ ਦੇ ਵਿੱਚੋਂ ਇੱਕ ਨੂੰ ਜਦੋਂ ਜਦੋਂ ਪਿਸਤਲ ਸਮੇਤ ਗ੍ਰਿਫਤਾਰ ਕੀਤਾ ਗਿਆ ਤਾਂ ਦੋਸ਼ੀ ਦੇ ਬੋਲੋ ਜਿੱਥੇ ਹਥਕੜੀ ਸਮੇਤ ਭੱਜਣ ਦੀ ਕੋਸ਼ਿਸ਼ ਕੀਤੀ ਗਈ ਉੱਥੇ ਇੱਟਾਂ ਰੋਣਿਆਂ ਦੇ ਨਾਲ ਪੁਲਿਸ ਦੇ ਹਮਲਾ ਵੀ ਕੀਤਾ ਗਿਆ ਤਾਂ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਦੇ ਲੋਗ ਗੋਲੀਆਂ ਚਲਾਈਆਂ ਗਿਆ ਤੇ ਨਾਲ ਹੀ ਦੋਸ਼ੀ ਦਿਲਾਤ ਦੇ ਵਿੱਚ ਗੋਲੀ ਵੱਜਣ ਕਾਰਨ ਗੰਬੀਰ ਜ਼ਖਮੀ ਹੋ ਗਿਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਤੇ ਕਿਸ ਤਰ੍ਹਾਂ ਦੁਬਾਰਾ ਦੋਸ਼ੀ ਨੂੰ ਆਪਣੇ ਅੜਿੱਕੇ ਲਿਆੰਦਾ ਅੱਜ ਨਤੀ ਵਾਰਦਾਤ ਹੋਈ ਹੈ ਕਿ ਇਹ ਇਹ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਪਿਛੋਕੜ ਚ ਦੱਸਣਾ ਚਾਹਣਾ 10/7/24 ਨੂੰ ਅੰਮ੍ਰਿਤਸਰ ਰੋਡ ਤੇ ਇੱਕ ਮਾਸਟਰ ਬੁੱਕ ਸ਼ਾਪ ਉਹਦੇ ਤੇ ਫਾਇਰਿੰਗ ਹੋਈ ਸੀ ਫਾਈਰਿੰਗ ਤੋਂ ਬਾਅਦ ਉਹਨਾਂ ਨੂੰ 3 ਦਿਨ ਬਾਅਦ ਫਿਰ ਇੱਕ ਬਾਅਦ ਤੋਂ ਅ ਨੰਬਰ ਤੋਂ ਫਰੋਤੀ ਮੰਗੀ ਗਈ ਇੱਕ ਰੋਡ ਦੀ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਜਿੰਦ ਨੇ ਫਾਈਟਿੰਗ ਹੋਈ ਆ ਇੱਕ ਪਰਚਾ ਰਜਿਸਟਰਡ ਕਰਵਾ ਸੀ ਥਾਣੇ ਮੈਸੇਜ ਦੇ ਵਿੱਚ ਉਸ ਤੋਂ ਬਾਅਦ ਫਿਰ ਸਾਡੀ ਟੀਮ ਨੇ ਐਸ ਐਚ ਓ ਸਾਹਿਬ ਤੇ ਇਹਨਾਂ ਦੇ ਬਲਕਿ ਐਸ ਐਸ ਬਲਕਾਰ ਸਿੰਘ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਤੇ ਇਹਦੇ ਵਿੱਚ ਆਪਣਾ ਇਹਦੀ ਤਪੀਸ਼ ਕੀਤੀ ਤੇ ਉਹਦੇ ਵਿੱਚ ਇਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਆਪਣੇ ਉਹਦੇ ਬਨਾ ਦੇ ਉੱਤੇ ਇਹਨਾਂ ਨੇ ਕਿਰਦੇਆਣਾ ਗੁਰਦੁਆਰੇ ਲੱਗ ਰਿਹਾ ਸੀ ਗੱਡੀ ਮੰਦਰਾ ਜੀਪ ਸੀਗੀ ਕਾਲੇ ਰੰਗ ਦੀ ਉਹ ਫੇਰੀ ਉਹਦੇ ਵਿੱਚੋਂ ਤਿੰਨ ਮੁੰਡੇ ਮਿਲੇ ਜਿੰਨਾਂ ਦੇ ਕੋਲੋਂ ਇਹਨਾਂ ਨੇ ਸਰਚ ਕੀਤੀ ਉਹਨਾਂ ਨੂੰ ਸਾਨੂੰ ਦੋ ਪਿਸਟਲ ਤੇ ਇੱਕ ਰਵਾਲਵਰ 32 ਬੋਰ ਦਾ ਤੇ ਨਾਲ 6 ਰੌਂਦ ਮਿਲੇ ਸੀ ਉਹਨਾਂ ਦੇ ਅरेस्ट ਪਾ ਲਈ ਅरेस्ट ਬਾਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਗਏ ਰਿਮਾਂਡ ਲਿਆ ਫਿਰ ਫਿਰ ਦੁਬਾਰਾ ਉਹਨਾਂ ਦਾ ਹੁਣ 23 ਤੱਕ ਰਿਮਾਂਡ ਤੇ ਸੀਗੇ ਤੇ ਅੱਜ ਇਹ ਉਹਦੇ ਵਿੱਚ ਪੁੱਛਗਿਸ਼ ਤੇ ਵਿੱਚ ਫੇਰ ਦੁਬਾਰਾ ਇੱਕ ਪਿਸਟਲ ਦੀ ਇਨਫੋਰਮੇਸ਼ਨ ਸੀਗੀ ਇਹਨਾਂ ਨੂੰ ਉਹਦੇ ਕੋਲੋਂ ਵੀ ਹੈ ਉਹਨੇ ਵੀ ਆਪਣੀ ਕੁਛ ਗਿਸ਼ ਮੰਨਿਆ ਵੀ ਹਾਂ ਮੈਂ ਉਸ ਉਦੋਂ ਨੰਗਲ ਸ਼ਮਸ਼ਾਨ ਘਾਟ ਦੇ ਵਿੱਚ ਲੁਕੋ ਕੇ ਰੱਖਿਆ ਇਹ ਪੁਲਿਸ ਪਾਰਟੀ ਸਾਡੀ ਐਸੇ ਬਲਕਾਰ ਸਿੰਘ ਤੇ ਧੀ ਟੀਮ ਗਈ ਉੱਥੇ ਲੈ ਕੇ ਉਹ ਰਖਵਰੀ ਪਿਸਤਲ ਦੀ ਹੋ ਗਈ ਰੋਂ ਤਾਂ ਕੋਈ ਨਹੀਂ ਮਿਲਿਆ ਉੱਥੇ ਇਕੱਲਾ ਪਿਸਤਲ ਮਿਲਿਆ ਪਿਸਤਲ ਲੈ ਕੇ ਜਦੋਂ ਇਹ ਗੱਡੀ 'ਚ ਬਹਿਣ ਲੱਗੇ ਤੇ ਉਹਨੇ ਹੱਥਕੜੀ ਲੱਗੀ ਸੀ ਸਾਡੇ ਕਨਸਟੇਬਲ ਨੂੰ ਗੁਰਸਾਹਬ ਸਿੰਘ ਨੂੰ ੱਟਾ ਮਾਰ ਕੇ ਤੇ ਉੱਥੋਂ ਭੱਜ ਗਿਆ ਇਹ ਵੀ ਐਸਐਚਓ ਸਾਹਿਬ ਉਹਦੇ ਰਜਨ ਮੰਗੇ ਸਾਈਡ ਦੇ ਉੱਤੇ ਸੀ ਆਪਣੀ ਗਸ਼ਟ ਦੇ ਉੱਤੇ ਇਹਨੇ ਫੋਨ ਕੀਤਾ ਫਿਰ 2 ਕਿਲੋਮੀਟਰ ਇਹ ਪਰਜਵੰਦਾ ਉੱਥੇ ਜਾ ਕੇ ਅਭਿਉ ਫੇਰ ਇਹਨਾਂ ਨੇ ਘੇਰਾ ਪਾ ਲਿਆ ਤੇ ਦੋਨੇ ਸਾਈਡਾਂ ਤੋਂ ਘੇਰਾ ਪੈ ਗਿਆ ਜਦੋਂ ਇਹਨਾਂ ਨੇ ਪਟੜੀ ਪਟੜੀ ਜਾ ਰਿਆ ਸੀ ਹੂਏ ਦੇ ਉੱਥੇ ਇਹਨਾਂ ਨੇ ਐਸਐਚਓ ਤੇ ਬਾਹਰ ਕੀਤਾ ਉਹ ਰੋੜਾ ਚੱਕ ਕੇ ਦੋ ਇਹਨਾਂ ਦੇ ਮਾਰਿਆ ਚਲੋ ਇਹਨੇ ਪਹਿਲਾਂ ਬਚਾਅ ਕੀਤਾ ਫਿਰ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਪਰ ਨਹੀਂ ਰੁਕਿਆ ਫਿਰ ਉਹਨਾਂ ਨੇ ਹਵਾਈ ਫੈਰ ਕੀਤਾ ਐਸਐਚਓ ਸਾਹਿਬ ਨੇ ਲੇਕਿਨ ਉਹ ਫਿਰ ਵੀ ਨਹੀਂ ਰੁਕਿਆ ਉਹਨੇ ਫਿਰ ਇੱਕ ਵੱਟਾ ਚੱਕ ਕੇ ਘੇਰਾ ਦੇ ਸਿਰ ਤੇ ਮਾਰਿਆ ਪਰ ਇਹ ਫੇਰ ਬਚਾਅ ਇਹਨਾਂ ਨੇ ਕਰ ਲਿਆ ਉਹ ਆਪਣੇ ਬਚਾ ਲਈ ਫਿਰ ਇਹਨਾਂ ਨੇ ਥੱਲੇ ਨੂੰ ਉੱਪਰ ਫੇਰ ਕੀਤਾ ਜਿਹੜਾ ਫਿਰ ਉਹਦੀ ਲੱਤ ਤੇ ਸੱਜੀ ਤੇ ਲੱਗ ਗਿਆ ਤੇ ਇਹਨਾਂ ਦੀ ਜਿਹੜਾ ਮਗਰ ਹੈਗਾ ਉਹ ਮਨਕੰਚਾਪੁਰਾ ਗੋਪੀਕੰਚਾਪੁਰਿਆ ਗੈਂਗਸਟਰ ਦਾ ਉਹਦਾ ਭਰਾ ਹੈ ਛੋਟਾ ਤੇ ਇੱਕ ਡੋਣੀ ਡੋਣੀ ਐ ਇਸ ਨੂੰ ਸੱਠਿਆਰੇ ਦਾ ਇਹ ਦੋਨੇ ਬੰਦੇ ਇਸ ਵੇਲੇ ਜੋ ਪਤਾ ਲੱਗਿਆ ਪੁਰਤਗਾਲਾ ਉੱਥੋਂ ਇਹ ਆਪਣਾ ਨੈਟਵਰਕ ਚਲਾਉਂਦੇ ਆ ਇਹਨਾਂ ਲੋਕਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਤੇ ਇਹ ਆਪਣੀਆਂ ਫਰੋਤੀਆਂ ਦਾ ਧੰਦਾ ਕਰ ਰਹੇ ਆ ਤੇ ਸਾਡੀ ਤਾਂ ਇੱਕੋ ਹੀ ਇਹਨਾਂ ਨੂੰ ਚੈਲੰਜ ਆ ਛੱਡਾਂਗੇ ਨਹੀਂ ਕਿਸੇ ਵੀ ਸੂਰਤ ਵਿੱਚ ਇਹਨਾਂ ਨੂੰ ਹਰ ਬੰਦਾ ਜਿਹੜਾ ਸਮਾਜ ਦੇ ਉਲਟ ਕੰਮ ਕਰਦਾ ਜਾਂ ਜਿਹੜਾ ਬੰਦਾ ਆਪਣੇ ਫਰੋਤੀਆਂ ਦੇ ਵਿੱਚ ਇਨਵੋਲ ਵਾ ਤੇ ਉਹ ਕਿਸੇ ਵੀ ਕੀਮਤੇ ਬਖਸ਼ਿਆ ਨਹੀਂ ਜਾਊਗਾ। ਇਹ ਸਰ ਇਹ ਦੋਸ਼ੀ ਦਾ ਨਾਂ ਕੀ ਇੰਕਤ ਦੋਸ਼ੀ ਰਖਾ ਰਿਹਾ ਹੈ? ਇਹ ਉਹਦਾ ਬਿੱਲਾ ਜੀ ਗੋਰਪ੍ਰੀਤ ਸਿੰਘ ਬਿੱਲਾ ਸਨੋ ਕੁਲਦੀਪ ਸਿੰਘ ਮੈਂ ਸੰਪਰਕ ਕਰਦਾ। ਇਹ ਫਰਾਰ ਇਹ ਇਹ ਫਰਾਰ ਹੋਏ ਨਹੀਂ ਪੱਲਿਆ ਭਈ। ਪੱਲਿਆ ਫਰਡੇ ਫਰਡੇ ਇਹ ਧੋਪਰਾ ਆਇਆ ਇਹ ਇੱਕ ਇਹ ਹੈਗਾ ਇੱਕ ਇਹ ਤਾਂ ਹੈਗਾ ਗਗਨਦੀਪ ਸਿੰਘ ਤੇ ਇਹ ਕਿਹਨਾਂ ਨਾਮ ਹੈਗਾ ਨਵਰਾਜ ਸਿੰਘ ਇਹ ਤਿੰਨੇ ਬੰਦੇ ਸਾਡੀ ਰੈਸਟ ਰੈਸਟ ਕੀਤੀ ਹੋਇਆ ਸੀ ਫਿਰ ਮਾਨਟਿੰਗ ਫਿਰ ਉਹ ਬੋਟੀ ਠਾਂਪੁਰ ਦੇ ਘਰ ਦੇ ਕਿ ਨਾਲ ਉਹ ਤਾਂ ਮਨਪ੍ਰੀਤ ਮਾਨੀ ਉਹ ਐਸੇ ਕਿਥੇ ਰਹੇ ਉਹ ਜੋ ਪਤਨਕਾ ਪੁਰਤਗਾਲ ਦੇ ਵਿੱਚ ਹੈ ਲੋਡੇ ਇਹ ਡੋਣੀ ਵੀ ਤੇ ਇਹ ਡੋਣੀ ਹੈ ਤੇ ਉੱਥੋਂ ਆਪਣਾ ਨੈਟਵਰਕ ਚਲਾ ਰਹੇ ਇਹ ਜਨਰਲ ਇੱਕ ਹੀ ਬੰਦੇ ਦੀ ਜਿਹੜੀ ਤਾਂ ਇੱਕੋ ਹੀ ਸੀ ਦੂਜਿਆਂ ਨੇ ਹਰ ਉਹ ਫੜ ਲਿਆ ਸੀ ਫੜ ਲਿਆ ਯਾਰ ਹੁਣ ਆਟੋਮੈਟਿਕ ਰਿਹਾ ਹਸਪੀਟਲ ਬਰਾਮਦਗੀ ਹੋ ਗਈ ਹਾਂ ਬ੍ਰਾਂਧ ਦੀ ਪਿਸਟਲ ਦੀ ਹੋ ਗਈ ਸੀ 32 ਗੋਲੀਆਂ ਜੀ ਜੀ ਕਿਨੇ ਫਾਇਰ ਕਰਨੇ ਪਏ ਜੀ ਤੁਸ ਏ ਦੋਫੇ ਇੱਕ ਤਾਂ ਵਾਈਫਰ ਕੀਤਾ ਸੀ ਜਦੋਂ ਇਹਨਾਂ ਫੇਰ ਮਾਰ ਦੇਣ ਦੀ ਨੀਤ ਨਾਲ ਹੀ ਇਹਨਾਂ ਦੇ ਉੱਤੇ ਉਹ ਬੱਟਾ ਮਾਰਿਆ ਫਿਰ ਤੇ ਚਲੋ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਆਪਣੇ ਆਪ ਨੂੰ ਬਚਾਇਆ ਉਹ ਫਿਰ ਥੱਲੇ ਨੂੰ ਫੇਰ ਕੀਤਾ ਲੇਕਿਨ ਉਹ ਇਹਦੀ ਲੱਤ ਤੇ ਲੱਗ ਗਿਆ ਇਹਨਾਂ ਹੁਸ਼ਿਆਰ ਨਹੀਂ ਪਰਚਾ ਦਰਜੀਦਾ ਜਿਵੇਂ ਵਾਦਾ ਕਰੇ ਫਾਨਿਆਂ ਦੀ ਬਿਲਕੁਲ ਵਾਦਾ ਕਰਾਂਗੇ ਉਹਦੇ ਵਿੱਚ ਜੀ ਇੱਕ ਪਹਿਲਾ ਸਾਮੇ ਦੱਸਦੇ ਪਹਿਲਾਂ ਅਸੀਂ ਉਸ ਕਰ ਰਹੇ ਹਾਂ ਤਾਂ ਪਿੱਛੇ ਵਿੱਚ ਚੈੱਕ ਕਰਦੇ ਹਾਂ ਬਸ ਇਹ ਤੁਹਾਨੂੰ ਫਿਰ ਲੇਟਰ ਆਨ ਸਾਰਾ ਕੁਝ ਦੱਸਾਂਗੇ ਇਹਨਾਂ ਦਾ ਅਮਰ ਸਾਹਿਬ ਤੋਂ ਹਜਿਦ ਕਰੀਵਾਲ ਦੀ ਰਿਪੋਰਟ ਐਸਐਮਸ ਜੀ